ਥੋੜਾ ਅੱਗੇ ਟੱਪ ਕੇ ਤੇਜ਼ ਨਹੀਂ ਚਲਾਉਂਦਾ ਹੈਗਾ ਸਕੂਟੀ। ਆਪਾਂ ਲੰਘਣਾ ਬਹੁਤ ਜਾਂਦਾ। ਚੱਲੇ ਵੀ ਆਪਾਂ
ਕਿੱਥੇ?
ਬਕਸੀ ਵਾਲੇ।
ਫੋਨ ਨਾ ਦੇ ਦੀ ਉਧਰੋਂ।
ਪੈ ਗਏ ਬਕਸੀ ਵਾਲੇ ਦੇ ਰਾਹ ਮੁੰਡੇ ਦੇ ਜਨਮ ਦਿਨ ਤੇ। ਹਵਾ ਜ਼ਿਆਦਾ ਵਗ ਰਹੀ ਹੈ ਵੈਸੇ। ਥੋੜੀ ਜਿਹੀ ਸਪੀਡ ਨਾਲ ਰਹੀ ਸੀ। ਚੱਕੀ ਜਾਂਦਾ ਨਾ ਸਾਡਾ ਮੁੰਡਾ ਸਪੀਡਾਂ ਤੇ ਗੱਡੀ ਸਕੂਟੀ। ਕਿੱਥੇ ਜਾ ਰਿਹਾ ਪੈਰੀ?
ਆਵਾਜ਼ ਨਹੀਂ ਆ ਰਹੀ ਇੱਧਰ ਤੱਕ ਦੀ।
ਕਿੱਥੇ ਜਾ ਰਿਹਾ?
ਮੈਂ ਜਾ ਰਿਹਾ ਬਕਸੀਆ ਬਰਥਡੇ ਸੈਲੀਬ੍ਰੇਟ ਕਰਨ।
Birthday celebrate.
Birthday celebrate ਕਰਨ ਜਾ ਰਿਹਾ।
ਜਾ ਰਿਹਾ ਨਾ ਮੁੰਡਾ ਹੈਰੀ ਦੇ ਬਰਥਡੇ ਤੇ। ਵੈਸੇ ਫੋਨ ਤਾਂ ਸਾਨੂੰ ਲੇਟ ਹੀ ਕਰਿਆ ਉਹਨਾਂ ਨੇ ਬਰਥਡੇ ਸੈਲੀਬ੍ਰੇਟ ਕਰਨ ਹੈ।
ਚਲੋ ਬਾਹਰ ਚੰਗੀ ਤਰ੍ਹਾਂ।
ਲੋ ਜੀ, ਕਣਕਾਂ ਦੇ ਤਕਰੀਬਨ ਸਾਰੀ ਵੱਢ ਲਈਆਂ। ਹਾੜੀ ਤਾਂ ਸਾਰੀ ਸਾਂਭ ਬਸ ਕਣਕ ਤੂੜੀ ਕਣਕ ਸਾਂਭ ਤੀ ਭਾਈ। ਤੂੜੀ ਤੰਦ ਹਾੜੀ ਸਾਂਭ ਵੇਚ ਵੱਟ ਕੇ ਲੰਬੜਾ ਤੇ ਸ਼ਾਮ ਹਿਸਾਬ ਕਰਕੇ। ਦੇਖੋ, ਕਰਚੇ ਤੂੜੀ ਸਾਰੀ ਬਣਾ ਰੱਖੀ ਹੈਗੀ, ਕਿਸੇ ਦੀ ਹੋ ਰਹਿ ਗਈ ਆਪਣੇ ਮੁੰਡਾ ਤਕਰੀਬਨ। ਉਤੋਂ ਰੱਬ ਵੀ ਬਸ ਉੱਪਰ ਹੀ ਖੜਿਆ ਰਹਿੰਦਾ, ਹਨੇਰੀ ਲਿਆਉਣ ਨੂੰ, ਮੀਂਹ ਪਾਉਣ ਨੂੰ। ਐਤਕੀ ਤਾਂ ਬਹੁਤ ਮੁਸ਼ਕਲ ਨਾਲ ਹਾੜੀ ਲੱਗਦਾ ਉਹ ਕਰੀ ਹੈਗੀ, ਪੂਰੀ ਚਾੜੀ ਹੈਗੀ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਬਖਸ਼ੀ ਵਾਲਾ। ਬਖਸ਼ੀ ਵਾਲੇ ਤੋਂ ਪੁਰਾਣਾ ਕਣਕ ਤਾਂ ਪੱਕੀਆਂ ਜੀ ਪਈਆਂ ਨੇਗੀਆਂ, ਬਾਰਦਾਨਾ ਵੈਸੇ ਭਰ ਲਿਆ ਹੈਗਾ।
ਇਧਰ ਫੌਜੀ ਸਾਂਭ ਰਹੇ ਨੇ ਦੇਖੋ। ਆਹ ਸਾਡਾ ਫੌਜੀ ਬਾੜੀ ਚ। ਲੋ ਜੀ, ਆਪਾਂ ਪਹੁੰਚ ਗਏ ਜਿੱਥੇ ਕਰਨਾ ਸੀ ਆਪਾਂ ਨੇ ਬਰਥਡੇ ਸੈਲੀਬ੍ਰੇਟ। ਦੇਖਦੇ ਹਾਂ ਜੀ ਹੁਣ ਆਪਾਂ। ਇਹ ਵੀ ਪਹੁੰਚ ਗਿਆ ਸਾਡਾ ਮੁੰਡਾ। ਅੱਖ 'ਚ ਪੈ ਗਿਆ? ਕੀ ਪੈ ਗਿਆ ਅੱਖ 'ਚ?
ਉਹ ਜਿਹੜਾ ਉਹ ਕੁੜੀ ਕਿੰਨਾ ਬਣਿਆ?
ਆ ਜਾ। ਟੈਨਸ਼ਨ ਪੈ ਗਈ ਸੀ ਤੁਹਾਨੂੰ ਕੋਈ?
ਟੈਨਸ਼ਨ ਪੈ ਗਈ,
ਬਸ ਆਈ ਆਉਂਦਾ।
ਟੈਨਸ਼ਨ ਪੈ ਗਈ ਵੀ ਆਈ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ। ਹੈਂ?
ਆਹ ਦੇਖ, ਆ ਵੀ ਆ ਗਈ, ਆ ਵੀ ਆ ਗਈ।
ਆਈ ਆਉਂਦਾ, ਬੈਲ ਨਹੀਂ ਆਉਂਦੀ।
ਆਇਆ ਤਾਂ ਪਈ ਦੀ ਆ, ਮੈਂ ਕਿਹਾ ਆ ਵੀ ਆ ਗਈ।
ਪੈ ਪਈ ਦੇ ਤੇ ਲਾਉਂਦੇ ਹੁੰਦੇ ਮਰ ਜੂਗੀ ਫਿਰ ਮੈਂ।
ਵੇ ਪਿਆ ਦੇ ਪਹਿਲੇ ਤੇ ਨਹੀਂ ਲਾਉਂਦੇ ਹੁੰਦੇ, ਪਿਆ ਦੇ ਨਹੀਂ ਲਾਉਂਦੇ ਹੁੰਦੇ,
ਲਾ ਜੇ ਕੁਛ ਹਜੇ ਕੁਛ ਵੀ ਨਹੀਂ ਇਹਨਾਂ ਨੇ ਤਿਆਰੀ ਤਿਊਰੀ ਕਰੀ ਹੈਗੀ।
ਪਿਆ ਪਿਆ ਦੇ ਨਹੀਂ ਲਾਉਂਦੇ ਹੁੰਦੇ।
ਨਾ ਕੱਲੀ ਆ ਵਾਲੀ ਕਾਲ ਕਰ ਦੋ, ਮੈਸੇਜ ਕਰਨਾ ਹੈਗਾ।
ਫੇਰ ਆਏ ਥੋੜੀ ਹੁੰਦਾ ਗਾ, ਤਾਂ ਸਾਇਲੈਂਸ ਕਰਦੇ ਫੇਰ ਆਊ।
ਹਾਂ, ਬੈਲ ਤਾਂ ਤਾਂ ਮੈਂ ਤਾਂ ਹਾਂ ਕਹਾ ਕਰਕੇ ਦੇਖੀ
ਕਰਤਾ ਉਹ ਵੀ।
ਆ ਕੀ ਹੋ ਰਿਹਾ?
ਮੈਨੂੰ
ਆ ਮੇਰਾ ਕਰਤਾ,
ਆਹ ਖੋਲਣ
ਤੇਰੇ ਨਾਲ ਫੋਨ ਕਰਾਂ।
ਮੇਰਾ ਕਰਕੇ ਦੇਖ, ਮੈਂ ਤਾਂ ਹੀ ਕਹਿਣਾ ਵੀ ਤੇਰਾ ਇੱਧਰ ਐਪਲ ਦਾ ਹੋ ਗਿਆ ਹੈ।
ਅੱਛਾ। ਮੈਂ ਮਾਰੇਗਾ ਮੈਂ। ਹਾਂ, ਆ ਸੀ ਡਾਰਕ ਮੋਡ
ਹਾਂ,
ਬੇ ਬਸ।
ਆ ਗਈ ਤਾਂ ਪਿੰਡ ਗਈ ਹੋਈ ਆ।
ਹੁਣ ਲੈ ਉਹ ਤਾਂ ਕਹਿੰਦਾ ਮੈਂ ਤਾਂ ਤੜਕੇ ਦੀ
ਹਾਂ, ਇਹ ਤਾਂ ਪਤਾ ਲੱਗਦਾ, ਪਰ ਤੇਰੇ ਕੋਲ
ਆ ਦੇ,
ਤਿੰਨ ਵਾਰ ਯਾਦ ਕਰ ਸਕੀ ਤੇਰੇ ਦਿਮਾਗ 'ਚ।
ਬੈਲ ਨਹੀਂ ਜਾ ਰਹੀ ਤੇਰੇ ਕੋਲ।
ਆ ਆ ਰਹੀ ਹੈ, ਦੇਖ।
ਤੇਰੇ ਕੋਲ ਬੈਲ ਥੋੜੀ ਜਾ ਰਹੀ ਹੈ, ਤੈਨੂੰ ਕੀ ਪਤਾ ਲੱਗਦਾ?
ਜੇ ਬੈਲ ਆਈ ਹੈ ਤਾਂ ਹੀ ਨਾ ਆਇਆ ਤੇਰਾ।
ਨਾਮ ਤਾਂ ਆ ਰਿਹਾ ਤੇਰੇ ਕੋਲ, ਕਾਲ ਚੱਕਣ ਦਾ ਆਪਸ਼ਨ ਤਾਂ ਨਹੀਂ ਆ ਰਿਹਾ ਹੋਣਾ ਕੋਈ?
ਚੱਲ ਕੋਈ ਨਾ, ਉਹ ਆ ਜੂਗੀ
ਹਾਂ,
ਬਸ ਆਈ ਆ ਰਿਹਾ ਹੈਗਾ ਵੀ ਕਾਲ ਆ ਰਹੀ ਆ, ਹੁਣ ਤੇਰੇ ਕੋਲ ਕਾਲ ਨਹੀਂ ਆਈ ਹੈਗੀ।
ਸੱਤ ਅੱਠ ਦਿਨਾਂ ਤੱਕ।
ਅੱਛਾ, ਦੇਖ ਕੇ
ਚੇਂਜ ਕਰ ਲੈ, ਬੰਦ ਕਰ ਦੇ ਉਹਨੂੰ।
ਦੋ ਤਿੰਨ ਦਿਨ ਹੋ ਗਏ, ਦਸ ਕੁ ਦਿਨ ਲਾਇਆ ਆਊਗੀ ਮੈਂ।
ਕਰੀ।
ਮਿਰਚਾਂ ਬੰਦ ਕਰ ਦੇ।
ਹੁਣ ਕਿੱਥੇ ਜਾਉਂਗੇ ਲੈਣ?
ਹਾਂ,
ਕਿੱਥੇ ਜਾਉਂਗੇ ਦੀਦੀ?
ਲੈਣ ਸੋਮਵਾਰ ਮੰਗਲਵਾਰ ਤੱਕ ਅਗਲੇ।
ਤੁਸੀਂ ਜਾਓਗੇ ਨਾਲ?
ਨਾ, ਜੋਤੀ ਜਾਊਗਾ।
ਕੱਲਾ ਮੈਂ ਵਗ ਜੀ ਜੋਤੀ ਨਾਲ,
ਵਗ ਜੀ।
ਲੈ ਆ ਵਾ, ਇਹ ਤੋਂ ਆਉਂਦਾ, ਬੈਲ ਨਹੀਂ ਆਉਂਦੀ ਤੇਰੇ ਫੋਨ ਤੇ, ਬੈਲ ਨਹੀਂ ਆ ਰਹੀ,
ਨਾਲੇ ਉਹਦੀ ਭੂਆ ਦਾ ਪਤਾ ਲਿਆਉਂਗੀ। ਇੱਥੇ ਤਾਂ ਜਾਇਆ ਨੀ ਜਾਂਦਾ ਫਿਰ, ਉਹ ਤਾਂ ਉੱਥੋਂ ਨਹੀਂ ਆਉਂਦੀ ਹੁਣ।
ਉਹ ਦੇਖ ਲਾ ਕੇ ਕਿਤੇ ਹੁਣ ਨਾ
ਤੈਨੂੰ ਨਹੀਂ ਪਤਾ ਲੱਗਦਾ। ਹੁਣ ਤਾਂ ਆਊਗੀ।
ਚੱਲ ਜੀ ਚੱਲ, ਰਾਤ ਹੋਊਗਾ, ਰਾਤ ਇਹ ਲਾਏ ਹੋਊ।
ਆਪਣੇ ਟਰੂ ਕਾਲਰ ਲਾ ਕੇ ਤਾਂ ਕਰਕੇ ਪਤਾ ਲੱਗ ਗਿਆ।
ਲਾ ਆਉਂਗੀ, ਮੈਨੂੰ ਕੀ ਡਰ ਆ ਰਾਤ ਨੂੰ ਆਉਂਦਾ।
ਫੇਰ ਕੀ ਹੈ,
ਹਾਂ, ਉਹ ਨਹੀਂ ਪਤਾ ਲੱਗਦਾ।
ਵਗ ਜੀ।
ਇਹਦੇ ਨਾਲ ਵਗ ਜੂੰਗੀ, ਉਧਰੋਂ ਬੱਸ ਚੜ੍ਹ ਆਉਂਗੀ ਰਤੀਏ ਤੋਂ, ਰਤੀਏ ਤੋਂ ਬੁਢਲਾਡਾ।
ਲੈ ਕਿਉਂ, ਤੈਨੂੰ ਕੀ ਰਾਤ ਨੂੰ ਉੱਥੇ ਰੋਟੀ ਨੀ ਦਿੰਦੇ?
ਰੋਟੀਆਂ ਖਾ ਖੂ ਕੇ ਆਜੂ।
ਫੇਰ
ਅੱਛਾ ਲੈ, ਇਹਨੂੰ ਰੀਸਟੋਰ ਕਰ ਲੈਂਦੇ ਆ, ਤਾਂ ਹੋਣਾ ਨਹੀਂ
ਮੈਂ ਜਾਣਾ।
ਮਹਾਨ ਸ਼ਖਸੀਅਤ ਪਹੁੰਚ ਗਈ ਸਾਡੀ ਮਹਾਨ ਸ਼ਖਸੀਅਤ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਹੋ?
ਠੀਕ ਹੈ, ਵਧੀਆ। ਹੋਰ ਤੁਸੀਂ ਦੱਸੋ?
ਅਸੀਂ ਵਧੀਆ।
ਬਸ ਫਿਰ ਉਹ
ਚਲੋ ਅੰਦਰ ਲੱਗ ਲਾਈਟ
ਆ ਗਏ ਸੈਲੀਬ੍ਰੇਟ ਕਰਨ? ਲਾਈਟ ਲੱਗੀ।
ਤੁਹਾਡੇ ਨਾਲ।
ਸਿੰਮੂ ਤੁਹਾਡੀ ਮੰਮੀ ਦੇਖੀ ਇੱਥੇ ਆ ਗਈ।
ਸਾਡੇ ਨਾਲ ਕਿੱਥੋਂ ਆ ਗਏ?
ਮਾਰੋ ਯਾਰ ਬੜਾ
ਸਾਡੇ ਨਾਲ ਕਦੋਂ ਆਏਗਾ?
ਠੀਕ ਨੇ।
ਹਾਂ, ਠੀਕ ਹੈ, ਵਧੀਆ ਜੀ।
ਬੰਦ ਤਾਂ ਜੋ
ਦਾਖਲ ਕਰੀ ਤੇ ਸਵੇਰੇ ਲਿਆਂਦੀ ਸੀ
ਹੁਣ ਆ ਗਈ ਘਰੇ? ਠੀਕ ਆ ਮੰਮੀ ਮੇਰੀ, ਤਿੰਨ ਗੇੜੇ ਮਾਰੇ ਤੁਹਾਡੇ ਘਰੇ, ਤੁਸੀਂ
ਫਿਰ ਹੁਣ ਮੈਂ ਤਾਂ ਦਸ ਵਜੇ ਦੀ ਚੱਲ।
ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ। ਇੱਧਰ ਆ ਮੁੰਡੇ, ਤੇਰਾ ਹੈਪੀ ਬਰਥਡੇ।
ਘੰਟਾ ਹੋ ਗਿਆ ਡਿੱਕੀ ਜਾਂਦਿਆਂ ਨੂੰ।
ਹੈਪੀ ਬਰਥਡੇ ਬਈ।
ਮੈਂ ਮਾਂ ਹਰੀ ਵਾਸਤੇ ਕੇਕ ਭੇਜਿਆ ਫਿਰ ਮੈਂ ਆਪੇ ਗੁਜ਼ਾਰਾ ਕਰ ਲਵਾਂਗੀ।
ਹੈਪੀ ਬਰਥਡੇ।
ਘੰਟਾ ਨਹੀਂ ਹੋਗਾ ਡਿੱਕੀ ਜਾਂਦੇ।
ਬਸ ਰਹਿਣ ਦੇ, ਕਹਿੰਦੇ ਮੈਂ ਕੀ ਭੇਜਣਾ, ਮੈਂ
ਆ ਜਾ ਬਈ, ਕੱਟ ਲੈ ਕੇਕ ਜਲਦੀ। ਕੇ- ਕਹਿੰਦੇ ਕੇਕ ਖਾਣਾ ਸਾਨੇ ਮੁੰਡੇ ਦਾ ਕੇਕ। ਤੇ ਆ ਨਮਾਈ ਮੋਮਬੱਤੀ ਦੇਖੋ, ਕਿਸੇ ਨੇ ਲਾਈ ਆ ਮੋਮਬੱਤੀ ਐਡੀ ਵੱਡੀ। ਚੱਕ, ਦੋ ਮੋਮਬੱਤੀਆਂ ਨਹੀਂ ਆ ਭਾਈ। ਕਿੰਨੇ ਸਾਲ ਦਾ ਹੋ ਗਿਆ ਮੁੰਡਾ?
ਸੋਲਾਂ ਦਾ।
ਸਤਾਰਵਾਂ ਲੱਗ ਗਿਆ।
ਗਿਆਰਾਂ ਦਾ।
ਲੋ ਵੀ ਆਹ ਮੁੰਡਾ ਹੋ ਗਿਆ ਅੱਜ ਸਾਡਾ ਸੋਲਾਂ ਸਾਲ ਦਾ। ਪਰਮਾਤਮਾ ਇਹਨੂੰ ਹਰ ਇੱਕ ਖੁਸ਼ੀ ਦੇਵੇ, ਉਮਰ ਲੰਬੀ ਦੇਵੇ, ਹਰ ਇੱਕ ਵਿਸ਼ ਪੂਰੀ ਕਰੇ ਇਹਦੀ।
ਨਵਾਂ ਨਵਾਂ ਸਟਾਈਲ ਲਗਾਇਆ।
ਇਹ ਗਿਆਰਾਂ ਸਾਲ ਦਾ ਹੋ ਗਿਆ। ਹੋਰ
ਆੜੀ
ਹੋਰ ਇਹਦਾ ਗਿਆਰਾਂ ਬਣ ਗਿਆ।
ਗਿਆਰਾਂ ਥੋੜੀ ਤਾਂ ਮੋਮਬੱਤੀਆਂ ਨੇ।
ਨਹੀਂ, ਮੁੰਡਾ ਵੱਡਾ ਹੋ ਗਿਆ ਤਾਂ ਮੋਮਬੱਤੀਆਂ ਵੱਡੀਆਂ ਲੈਣੀਆਂ।
ਚੱਲ ਵੀ ਆਇਆ ਇੱਧਰ।
ਭਾਈ ਕੱਟ ਹੋਣਾ, ਹੋਰ ਕਿਹਨੂੰ ਡਿੱਗਦਾ? ਮੈਂ ਉਹ ਕੱਟ
ਹੁਣ ਕਿਹੜਾ ਤੂੰ ਛੋਟਾ ਗਾ ਵੀ ਤੇਰਾ ਹੱਥ ਫੜ ਕੇ ਕੇਕ ਕਟਾਣਾ ਪਊਗਾ।
ਉਹ ਚਾਕੂ ਜਿਹਾ ਕਿੱਥੇ ਆ?
ਚਾਕੂ ਜੇ ਮੈਂ ਚੱਕੀ ਦਾ ਫਿਰਦੀ ਸੀ, ਕਿੱਧਰ ਰੱਖੇ?
ਉਹ ਲੈ ਕੇ ਨਹੀਂ ਆਇਆ।
ਹੁਣ ਕੇਕ ਵੀ ਐ ਨਾ ਕਹਦੀ ਮੋਮਬੱਤੀ ਨਾਲ ਹੀ ਕੱਟ ਦੇ।
ਓਏ ਆ ਡਿੱਗੀ ਆ।
ਉਹ ਇੱਕ ਹੈਪੀ ਬਰਥਡੇ ਵਾਲਾ ਵੀ ਸੀ ਉਹਦੇ ਚ।
ਮੈਂ ਤਾਂ ਕੁਝ ਲਿਆਂਦਾ ਨਹੀਂ ਹੈਪੀ ਬਰਥਡੇ ਵਾਲਾ।
ਉਹਦੇ ਵਿੱਚ ਹੀ ਪਿਆ ਸੀ।
ਲਓ ਜੀ।
ਮੋਮਬੱਤੀ ਇਹ ਜਿਹੀ ਜਿਹੀ ਫੂਕ ਮਾਰਿਆ ਕਰੇਗਾ, ਬੁੱਝ ਕੇ ਦੁਬਾਰਾ ਚੱਲਿਆ ਕਰੋ।
ਇਹਦੀ ਫਲੇਮ ਘੱਟ ਉਹਦੀ ਆ।
ਉਹ ਪਾਇਆ ਸੀ।
ਉਹ ਦੇਖ ਕਿਹੜੇ ਹਿਸਾਬ ਨਾਲ ਚੱਲ ਰਹੀ ਆ।
ਉਹ ਕਿੱਡੀ ਲੰਬੀ ਚੱਲ ਰਹੀ ਹੈ ਲੈ।
ਉੱਠਾ ਲਈ ਜਾਂਦੇ।
ਉਧਰ ਬਣਾ
ਉਧਰ ਫੋਟੋ ਖਿੱਚ ਰਹੇ ਨੇ।
ਪਰਾਂ ਤਾਂ ਆ ਚੱਕ ਕੇ ਉਧਰ।
ਕਰੋ ਕਲੈਪਿੰਗ ਹੈਪੀ
ਆ ਵੀ
ਬਰਥਡੇ
ਕਾਫੀ ਟਾਈਮ ਦਾ ਲਿਆਂਦਾ ਲੱਗਦਾ ਗਾ।
ਕੀ?
ਉਹਦਾ ਖਰੀਦ ਜਾ ਗਿਆ ਤੇ।
ਉਹ ਹੁਣ ਹੀ ਲਿਆਂਦਾ।
ਹੁਣ ਤਾਂ ਲੈ ਕੇ ਆਇਆ ਇਹ।
ਇਹ ਆਈ ਹੋ ਜਾਂਦੀ ਹੈ।
ਅੱਜ ਕੱਲ ਮੌਸਮ ਦਾ ਨਹੀਂ ਚੱਲਦਾ।
ਹਾਂ, ਉਹ ਤਾਂ
ਖਵਾ ਦੋ ਇਹਨੂੰ।
ਖਵਾ ਦੋ ਤੁਸੀਂ, ਖਵਾ ਦੋ।
ਹੋਰ।
ਇਹ ਕਿਆ ਕੀ?
ਹੈਰੀ।
ਮੂੰਹ ਲੈ ਪੱਖਾ ਕਿੱਧਰ ਲੱਗੂ? ਥੋੜੇ ਤਾਂ ਸੁੱਚਾ ਹਿੱਲਦੀਆਂ ਨੇ ਬਈ, ਆ ਲੈ।
ਖਿੱਚ ਦਵਾਈ ਕਰ ਲੈ। ਹੁਣ ਤੋਂ ਮੁੱਕੀ ਮਾਰ ਕੇ ਤੋੜਨਾ ਸੀ।
ਦੇਖੀ, ਸੁੱਚਾ ਹਿੱਲਦੀਆਂ ਨੇ, ਲੈ।
ਥੋੜੇ ਇਹੋ ਜਿਹੇ ਨੇ ਨਾ।
ਦੱਸ ਦੇ ਫੌਜੀ ਸਾਹਿਬ ਫੋਟੋ ਦੀ।
ਉਹ ਆ ਲੈ ਕਰਾ ਕੇ ਨਾ।
ਚਾਚੀ ਉਂਗਲਾਂ ਪਾ ਉਹਦੇ ਵਿੱਚ।
ਫੇਰ ਚੱਲ ਪੂਗਾ।
ਇਹ ਸਹੀ ਆ ਜਮੀ ਨਾਜ਼ੁਕ
ਚੱਲ ਗਈ ਕਹਿੰਦਾ ਚਾਚੀ ਉਂਗਲਾਂ ਪਾਓ ਤੇ ਫੇਰ ਚੱਲੂ।
ਉਂਗਲ ਪੈਂਦੀ ਨਹੀਂ ਦੱਸ।
ਨਾਲ ਲੱਗਣਾ ਚਾਚੀ ਨੇ।
ਉਂਗਲ ਮੋਟੀ ਆ।
ਚੱਲ ਨਾ ਲਾਓ ਭਾਈ, ਖਵਾ ਦੋ, ਖਰਾਬ ਨਾ ਕਰੋ, ਬੇਇੱਜ਼ਤੀ ਜ਼ਰੂਰੀ ਕਰਨੀ।
ਕੋਈ ਫੋਟੋ ਦਾ ਕੀ ਬਈ?
ਆਹ ਖਿੱਚੀ ਜਾਂਦੇ।
ਚੱਲ ਤਰੀ ਲੈ।
ਫੋਟੋ ਤਾਂ ਖਿੱਚ ਲਓ।
ਲੋ ਜੀ ਮੁੰਡੇ ਦੇ ਮੰਮੀ ਡੈਡੀ।
ਪੈਸੇ ਵੀ ਦੇਣੇ ਪੜਦੇ
ਜੋਤ।
ਆ ਗਏ ਭਾਈ।
ਬਸ।
ਬਸ।
ਖਾਣਾ ਦਾ ਭੂਖ।
ਇਹ ਕਾਹਤੋਂ ਨੀ ਖਾ ਕਾਹਤੋਂ ਨਹੀਂ ਰਿਹਾ? ਕਿੱਥੇ ਰੱਜਿਆ ਆਇਆ ਤੂੰ? ਕਿੱਥੇ ਖਾਇਆ ਸਮੋਸਾ?
ਆ ਜਾਓ ਜੀ।
ਹਰੀ ਬਸ।
ਖਾ ਲੈ ਯਾਰ, ਮੂੰਹ ਤੋਂ ਲੈ ਕਰ। ਵਾਹ, ਤੂੰ ਐਂਟਰ ਬਣ ਕੇ
ਫਿਰ ਘੱਟ ਖਾਇਆ ਹੁੰਦਾ ਪਹਿਲੇ ਹੀ ਜਦ ਖਾ ਕੇ ਆ ਗਿਆ।
ਹਾਂ ਲੈ, ਜਦੋਂ ਤੈਨੂੰ ਪਤਾ ਸੀਗਾ।
ਹਾਂ, ਉਹ ਤਾਂ ਤੇਰਾ ਮਿੱਚੇ ਕਰ।
ਲਿੱਚ ਗੜੀਚੀਆਂ। ਚੱਕੋ ਮੰਗੀ।
ਇਹ ਜਦ ਤੋਂ ਬਾਹਰ ਰੱਖੇ ਦੀ ਬਾਹਰ ਬਾਹਰ ਹੈਰੀ ਵਾਸਤੇ ਉਸ ਪਰ ਤਾਂ ਕਰ।
ਮੰਮੀ।
ਚੱਲਦਾ ਹੈਰੀ ਦਾ ਸਾਰਾ ਕੁਝ।
ਮੰਮੀ।
ਨਾ ਹੋਰ ਕਿਸੇ ਨੇ ਜੂਠਾ ਕਰਿਆ ਨਹੀਂ ਉਹ ਹੈ।
ਥੋੜਾ ਜਿਹਾ ਪਾਉਂ ਤੇ ਜਦ ਗਿਆ।
ਇਹ ਤਾਂ ਪਹਿਲੇ ਹੀ ਰੱਜਿਆ ਆ ਕਹਿੰਦਾ ਮੈਂ।
ਲੈ ਮੰਮੀ ਚੱਕੀ।
ਕੀ ਹਾਲ ਬਈ? ਕਿਹੜੇ ਕਨੀ ਚਾਕੀ ਏ?
ਸਾਰਿਆਂ ਨੂੰ।
ਲਓ।
ਫੋਟੋਗ੍ਰਾਫਰ ਤਾਂ ਕਈ ਬਣ ਰਹੇ ਨੇ।
ਨਾ ਨਾ, ਨਹੀਂ ਮੰਮੀ।
ਪਾਰ ਲਾ।
ਮੰਮੀ ਹੈ ਜੇ ਭਾਬੀ ਨਹੀਂ ਫਿਰ ਵੱਧ ਵੱਧ ਲੈਣੇ ਪੈਂਦਾ।
ਫੇਰ ਤਾਂ ਚੱਲ ਅੜ ਵੀ ਸਕਦੇ।
ਹੋਰ।
ਆਹ ਕੰਦੀ ਨੇ ਟੱਕਰ ਮਾਰ ਕੇ ਨਾਲ ਦੇ ਨਾਲ ਬੱਲਾ ਬੰਦ ਕਰ ਦਿੰਦੀ ਆ।
ਨਾ ਮੈਂ ਤਾਂ ਜਮਾ ਨਹੀਂ ਉੱਥੇ ਲਵੇ। ਇਹ ਉਹ ਟੱਕਰਾਂ ਮਾਰਨ ਲੱਗ ਰਹੀ ਹੈ।
ਉਹ ਕੀ ਪਹਿਲਾਂ ਵੀ ਉਹਦੇ ਕੋਲ।
ਆਹ ਹੁਣ ਲਾਈਟ ਜੀ ਥੋੜੀ ਜਿਹੀ ਲੱਗੀ ਹੈਗੀ ਵਧੀਆ।
ਸਾਡੇ ਬਾਅਦ ਚ ਖਿੱਚੀ ਮੰਮੀ।
ਖਵਾ ਦੋ।
ਬਾਲਾ ਬਾਲਾ ਕੁਝ ਨਹੀਂ ਹੁੰਦਾ।
ਖਵਾ ਲੈ ਥੋੜਾ ਥੋੜਾ ਸਾਰਿਆਂ ਤੋਂ।
ਆਹ ਰੱਖਣਾ ਸੀ ਤੈਨੇ ਤੌਲੀਆ ਸਗਣ ਲਈ।
ਸਾਗਨ ਵਾਲਾ ਤਾਂ ਹੋਇਆ ਨਹੀਂ ਅਜੇ।
ਐ ਬਣੀ।
ਦੋ ਸਾਲਾਂ ਦਾ ਕੰਮ।
ਇੱਕ ਫੋਟੋ ਚੱਜ ਦੀ ਕਢਾਈ ਆ।
ਪਾਣੀ ਦੇ
ਜਾਂ ਪੀ ਲੈ ਜਾ ਕੇ ਇੱਥੋਂ।
ਫਿਲਟਰ ਚ ਧੁੱਪ ਪੀ ਚੱਲ ਚੱਲ ਦਮਾ।
ਮੈਂ ਜਾਣਾ ਬੋਲਾ।
ਆਏ ਇੱਧਰ ਆ ਜਾ। ਇਹ ਐ ਨਹੀਂ ਫਿਰ ਆਣਾ, ਬਰਥਡੇ ਤਾਂ ਲੱਗਦਾ ਨਹੀਂ ਹੁੰਦਾ ਇਹ ਬਰਥਡੇ ਤੇਰਾ। ਹਾਏ ਹਾਏ।
ਚੱਲ ਬਸ ਬਸ।
ਲਾ ਲੋ। ਕਾਲਾ ਹੋ ਰਿਹਾ, ਗੋਰਾ ਹੋ ਜੂ ਕਿੰਨਾ ਕਾਲਾ ਹੋ ਰਿਹਾ।
ਇਹ ਧੁੱਪੇ ਫਿਰਦਾ।
ਇਹ ਖਾਣ ਵਾਲੀਆਂ ਚੀਜ਼ਾਂ ਨਹੀਂ ਮੂੰਹ ਤੇ ਲਾਇਆ ਕਰਦਾ।
ਉਹ ਵੀ ਤੇ ਲਾਣੇ ਹੁੰਦੇ।
ਕਿੱਥੋਂ ਲਾਉਂਦੇ ਹੋ?
ਤੂੰ ਪਹਿਲੀ ਚੱਕ ਜਾ ਤੂੰ।
ਦੋਨੇ ਲੱਗ ਜਾਓ, ਇੱਕ ਜਣਾ ਉਧਰੋਂ ਚੱਕ ਲਓ, ਇੱਕ ਜਣਾ ਉੱਧਰੋਂ।
ਉੱਧਰ ਮਾਰ ਓਏ, ਉੱਧਰ ਦੇਖ।
ਫੋਟੋ ਕਿੱਧਰ?
ਚਲੋ ਚਲੋ ਚਲੋ, ਇੱਧਰ ਆ, ਇੱਧਰ ਆ।
ਕੀ ਖਾਏਗਾ?
ਨਾ।
ਫਿਰ ਮੂੰਹ ਤੇ ਲਾ ਦੇ ਕਦੇ।
ਖਾਣਾ ਦਾ
ਦੇਖੋ।
ਉਧਰ ਦੇਖ।
ਉੱਧਰ ਜਾ ਕੇ ਸੁੱਕੂ ਤੂੰ ਇੱਧਰ ਵੀ ਦੇਖ ਲੈ।
ਯਾਰ ਕਿੱਧਰ ਚੱਕ?
ਇੱਧਰ ਵੀ ਦੇਖ।
ਕੈਮਰੇ ਨਹੀਂ ਬੈਠੇ ਨੇ ਸਾਰੇ।
ਉਹਨੇ ਚਾਰੇ ਪਾਸੇ ਦੇਖ ਲੈ ਹੌਲੀ ਹੌਲੀ।
ਖਾਣਾ ਤਾਂ ਪੜੇਗਾ ਉਹ ਬਾਬੂ ਜੀ। ਮੂੰਹ ਅੱਡ ਸਾਰਾ ਪੂਰਾ ਚੰਗੀ ਤਰ੍ਹਾਂ।
ਖਾ, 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 ਕੁਛ ਨਹੀਂ।
ਆ ਕਰੋ, ਆ ਕਰੋ, ਆ ਆ ਨਹੀਂ ਆ ਮੂੰਹ ਖੋਲ।
ਬਸ ਬਸ ਸਿੰਮੂ, ਖਰਾਬ ਨਾ ਕਰ।
ਓਏ ਯਾਰ, ਕਰੀਮ ਵੀ ਆ ਗਈ ਸੀ।
ਕੁਛ ਨਹੀਂ ਹੁੰਦਾ।
ਓਏ ਖੜ ਜਾ।
ਕੁਛ ਨਹੀਂ ਹੁੰਦਾ।
ਮੈਂ ਕਿਆ ਵੇਸਟ ਕਰੀ ਜਾਂਦੇ ਹੋ?
ਯਾਰ।
ਖਰਾਬ ਕਰੀ ਜਾਂਦੇ ਨੇ।
ਵੇਜੀ ਹੋ ਰਿਹਾ, ਵੇਜੀ ਹੋ ਰਿਹਾ।
ਖੜ ਜਾ, ਇੱਧਰ ਰਹਿ ਗਿਆ।
ਖਾਣਾ ਸੀ ਗੋਰਾ।
ਇਹਦਾ ਕੰਨ ਲਾਤਾ ਦੇ ਤੁਸੀਂ।
ਜੋਕਰ।
ਕਿੱਥੋਂ ਵਿੱਚੋਂ ਹੈ?
ਦੋ ਦਸ ਖਿੱਚਦੀਆਂ।
ਕਿੱਥੇ ਗਿਆ?
ਬਹਿ ਜਾ।
ਆ ਜਾ, ਆ ਜਾ।
ਨਹੀਂ ਨਹੀਂ।
ਕੱਢਦੀਆਂ ਲਾਉਂਦੀਆਂ।
ਉਹ ਲਾ ਲੂੰਗਾ।
ਬਸ ਤੇ।
ਲਓ ਜੀ, ਮੁੰਡੇ ਦਾ ਕੇਕ ਹੋ ਗਿਆ ਕੱਟ, ਸੈਲੀਬ੍ਰੇਟ ਹੋ ਗਿਆ।
ਯਾ ਬੇਬੀ ਗੋ।
ਹਾਂ।
ਲਓ ਜੀ, ਕੇਕ ਹੋ ਗਿਆ ਕੱਟ।
ਚਟਨੀ ਪਾ ਕੇ ਉਹਦੇ ਵਿੱਚ
ਸਮੋਸੇ, ਕੇਕ।
ਖਾ ਲਓ ਜੀ ਫਟਾਫਟ।
ਦੀਦੀ ਖੜ ਜਾ, ਮੈਨੂੰ ਤਾਂ ਨਾ ਆਹ ਪਾ ਦੇ ਕੱਲੀ ਗੁੱਡੀ ਬਸ।
ਹਾਂ, ਉੱਥੇ ਰੱਖ ਦੂੰ।
ਕਿਹੜੀ?
ਆਹ ਵਿੱਚੋਂ ਜੀ, ਹਾਂ ਬਸ ਆਹ ਗੁੱਡੀ ਜੀ ਪਾ ਦੇ। ਆਹ ਤਾਂ ਮੈਂ ਕੱਢ ਲਾ।
ਚਲ ਬਸ।
ਆਹ ਮਲਾਈ ਤਾਂ ਮੈਂ ਨਹੀਂ ਖਾਂਦੀ। ਚਮਚਾ ਤਾਂ ਦੇ ਦੇ ਭੈਣੇ।
ਆ ਦੇਖ ਇੱਥੇ ਪਏ ਆਏ ਰੱਖ ਦਿੰਦੇ ਆ। ਦੇਖੀ, ਆਹ ਪਲੇਟਾਂ 'ਚ ਪਾ ਕੇ ਨਾ ਸਮੋਸੇ ਉੱਥੇ ਰੱਖ ਦਿੰਦੇ।
ਚਲ ਮਹਿੰਗਾ ਤਾਂ ਮਹਿੰਗਾ, ਕੀ ਹੋ ਗਿਆ?
ਨਹੀਂ, ਉਹ ਵੀ ਵੈਰਾਈਟੀ ਵੀ ਰੱਖੀ।
ਆਏ ਤਾਂ ਯਾਰ ਕਹਿੰਦੇ ਮੈਨੂੰ ਪਤਾ ਲੱਗਿਆ ਇੱਕ ਉਹਦੇ ਉਹਦੇ ਬਣਾਉਂਦੇ ਰਹਿੰਦੇ ਨੇ।
ਖਾਣ 'ਚ ਵੀ ਟੇਸਟੀ ਹੁੰਦਾ ਗਾ ਉਹ।
ਕੁੜੀ ਘਰੇ ਬਣਾਉਂਦੀ ਆ।
ਇੰਨਾ ਵਾਸਤੇ ਹੀ ਬਣਾਉਂਦੀ ਆ।
ਆਇਆ।
ਇੱਥੇ।
ਸਾਡੀ ਜਿਹੜੀ ਉਹ ਕੈਸ਼ੀਅਰ ਹੈਗੀ, ਉਹਦੇ ਘਰ ਦੇ ਸਾਹਮਣੇ ਬਣਾਉਂਦੀ।
ਨੰਦਾ ਦੇ ਵੀ ਆਇਆ।
ਆਂਡੇ ਨਹੀਂ ਪਾਉਂਦੀ ਉਹ। ਇੰਦਰਾ ਵਾਸੀ ਚ।
ਉਹ ਸਪਾਈਸ ਹੈ ਉਹਦਾ।
ਲੋ ਜੀ, ਆਪਾਂ ਖਾ ਪੀ ਲਿਆ, ਜਨਮ ਦਿਨ ਕਰਤਾ ਸੈਲੀਬ੍ਰੇਟ ਮੁੰਡੇ ਦਾ। ਹੁਣ ਆਪਾਂ ਚੱਲੇ ਆ ਵਾਪਸ ਸੁਨਾਮ ਨੂੰ। ਆ ਭੈਣ ਦੇ ਮੁੰਡੇ ਦਾ ਬਰਥਡੇ ਸੀਗਾ ਅੱਜ। ਹੈਲੋ ਗਾਇਸ, ਆ ਜਾ ਮੈਡਮ ਜੀ।
ਪੈਰੀ ਆ ਚੱਲੀਏ।
ਆ ਦੇਖ ਲੈ ਸਾਡੀ ਸਾਡੀ ਭੈਣ ਦਾ ਖਾਣਾ ਪੀਣਾ।
ਜੀ ਉਧਰ ਚੱਲ ਜਾਣਾ।